Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਕੇਜਰੀਵਾਲ ਦੀ ਜ਼ਮਾਨਤ ਦੇ ਉੱਤੇ ਰੋਕ ਲੱਗੀ, ਜਲੰਧਰ ਦੇ ਵਿੱਚ ਨਾਮਜ਼ਦਗੀਆਂ ਦਾਖਲ ਹੋਈਆਂ, ਲੁਧਿਆਣਾ ਟੋਲ ਪਲਾਜ਼ਾ ਦੇ ਉੱਤੇ ਧਰਨਾ ਛੇਵੇਂ ਦਿਨ ਵੀ ਜਾਰੀ, ਲਾਰੈਂਸ ਨਾਲ ਗੱਲ ਕਰਨ ਵਾਲੇ ਸ਼ਹਿਜ਼ਾਦ ਭੱਟੀ ਨੇ ਸਫਾਈ ਦਿੱਤੀ, ਗਰੀਬ ਪਰਿਵਾਰਾਂ ਲਈ ਚੌਲ ਵੰਡ ਦੇ ਵਿੱਚ ਡੇਢ ਕਰੋੜ ਦਾ ਘਪਲਾ, ਪੁਲਿਸ ਤੇ ਨਿਹੰਗ ਸਿੰਘਾਂ ਦੇ ਵਿੱਚ ਝੜਪ ਹੋਈ, ਕਈ ਜਣੇ ਜ਼ਖਮੀ, ਕਿਸਾਨਾਂ ਨੇ ਐਮਐਸਪੀ ਵਾਅਦੇ ਨੂੰ ਡਰਾਮਾ ਕਰਾਰ ਦਿੱਤਾ, ਯੋਗ ਦਿਵਸ ਮਨਾਇਆ ਗਿਆ, ਮੋਦੀ ਨੇ ਡਲ ਝੀਲ ਦੇ ਉੱਤੇ ਕੀਤੇ ਯੋਗ ਆਸਣ, ਸੁਖਵਿੰਦਰਪਾਲ ਸਿੰਘ ਗਰਚਾ ਹੋਏ ਬੀਜੇਪੀ ਵਿੱਚ ਸ਼ਾਮਲ। ਤੇ ਆਖਰੀ ਖਬਰ, ਭਾਖੜਾ ਨਹਿਰ ਦੇ ਵਿੱਚੋਂ ਤਿੰਨ ਨਾਬਾਲਗ ਕੁੜੀਆਂ ਦੀਆਂ ਲਾਸ਼ਾਂ ਮਿਲੀਆਂ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਭਾਰਤ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਦੇ ਸਿੱਧੇ ਹੁਕਮਾਂ ਨਾਲ ਕਹਿੰਦੇ ਕੇਜਰੀਵਾਲ ਦੀ ਜ਼ਮਾਨਤ ਰੱਦ ਹੋਈ ਹੈ, ਜੇਲ੍ਹ 'ਚ ਹੀ ਡੱਕਿਆ ਰਹੇਗਾ।
ਦੇਖੋ ਜੀ, ਲੰਘੇ ਕੱਲ ਤਾਂ ਸਿੰਘ ਸਾਹਿਬ ਇਹ ਖਬਰ ਆ ਗਈ ਸੀ ਕਿ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲ ਗਈ ਹੈ ਤੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ, ਸਮਰਥਕਾਂ ਨੇ, ਨੇਤਾਵਾਂ ਨੇ ਤਾਂ ਪਟਾਕੇ ਚਲਾ ਚਲਾ ਕੇ ਹਨੇਰੀ ਲਿਆਤੀ ਰਾਤ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਵੀ ਵਧਾਈ ਦਿੱਤੀ ਸੀ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਭਾਈ ਸਾਡੇ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ ਤੇ ਸੱਚ ਦੀ ਜਿੱਤ ਹੋਈ ਹੈ। ਪੰਜਾਬ ਦੇ ਕਈ ਹੋਰ ਨੇਤਾਵਾਂ ਨੇ, ਦਿੱਲੀ ਦੇ ਸਾਰੇ ਨੇਤਾਵਾਂ ਨੇ ਵਧਾਈਆਂ ਦਾ ਹਨੇਰੀ ਲਿਆਤੀ। ਪਰ ਅੱਜ ਸਵੇਰ ਦੇ ਵੇਲੇ ਬਾਜ਼ੀ ਪਲਟ ਗਈ, ਕਿਉਂਕਿ ਈਡੀ ਦੇ ਵੱਲੋਂ ਪਤਾ ਲੱਗਾ ਜੀ ਕਿ ਜਾ ਕੇ ਦਰਵਾਜ਼ਾ ਖੜਕਾ ਦਿੱਤਾ ਗਿਆ ਦਿੱਲੀ ਹਾਈ ਕੋਰਟ ਦਾ। ਹਾਈ ਕੋਰਟ ਦੇ ਵਿੱਚ ਉਹਨਾਂ ਨੇ ਗੱਲ ਕਹੀ ਹੈ ਕਿ ਕੇਜਰੀਵਾਲ ਨੂੰ ਇਸ ਤਰੀਕੇ ਨਾਲ ਜ਼ਮਾਨਤ ਨਹੀਂ ਮਿਲਣੀ ਚਾਹੀਦੀ। ਸੋ ਦੂਜੇ ਪਾਸੇ ਕੇਜਰੀਵਾਲ ਦੇ ਵਕੀਲਾਂ ਨੇ ਗੱਲ ਕਹੀ ਹੈ ਵੀ ਇਹ ਕਿਹੜਾ ਕੋਈ ਖੂੰਖਾਰ ਅਪਰਾਧੀ ਆ, ਕੋਈ ਅੱਤਵਾਦੀ ਆ, ਇਹ ਦੱਸੋ ਵੀ ਭਾਈ ਇਹਨਾਂ ਦੇ ਨਾਲ ਇਹੋ ਜਿਹਾ ਵਿਹਾਰ ਕਿਉਂ ਕੀਤਾ ਜਾ ਰਿਹਾ। ਪਰ ਕੁੱਲ ਮਿਲਾ ਕੇ ਗੱਲ ਇਹ ਕਹਿਣੀ ਬਣਦੀ ਕਿ ਗੱਲ ਬਣੀ ਨਹੀਂ ਗੀ। ਤੇ ਹੁਣ ਇਹ ਫੈਸਲਾ ਜਿਹੜਾ ਇਹਨਾਂ ਦੀ ਜ਼ਮਾਨਤ ਦੇ ਉੱਤੇ ਵੀ ਹੇਠਲੀ ਅਦਾਲਤ ਦੇ ਫੈਸਲੇ ਨੂੰ ਬਰਕਰਾਰ ਰੱਖਣਾ ਜਾਂ ਉਲਟ ਦੇਣਾ, ਇਹ ਫੈਸਲਾ ਹੋਊਗਾ ਸੋਮਵਾਰ ਜਾਂ ਮੰਗਲਵਾਰ ਨੂੰ। ਹੁਣ ਸੋਮ ਮੰਗਲਵਾਰ ਨੂੰ ਸਾਰੀ ਕਹਾਣੀ ਸਮਝ ਆਊਗੀ, ਪਰ ਫਿਲਹਾਲ ਉਹਨਾਂ ਨੂੰ ਜ਼ਮਾਨਤ ਨਹੀਂ ਮਿਲੀ। ਫਿਲਹਾਲ ਸਾਰੀ ਗੱਲ ਉੱਥੇ ਦੀ ਉੱਥੇ ਖੜ ਗਈ ਹੈ ਜੀ।
ਅੱਛਾ, ਕੁਝ ਜਿਹੜੇ ਐਕਸਪਰਟ ਨੇ, ਅਬਜ਼ਰਵਰ ਨੇ, ਉਹ ਕਹਿ ਰਹੇ ਨੇ ਕਿ ਹੋ ਸਕਦਾ ਬੈਕਫਾਇਰ ਕਰ ਜਾਏ ਭਾਜਪਾ ਸਰਕਾਰ ਲਈ ਇਹਨਾਂ ਦੀ ਜਿਹੜੀ ਗ੍ਰਿਫਤਾਰ ਕਰਕੇ ਰੱਖਣਾ ਜਾਂ ਜੇਲ੍ਹ ਦੇ ਵਿੱਚ ਬੰਦ ਕਰਕੇ ਰੱਖਣਾ ਇਹਨਾਂ ਲਈ। ਕੀ ਕੇਜਰੀਵਾਲ ਦੀ ਇੰਨੀ ਪਪੂਲੈਰਿਟੀ ਆ ਕਿ ਲੋਕ ਹੁਣ ਸਰਕਾਰ ਦੇ ਖਿਲਾਫ ਹੋ ਜਾਣਗੇ?
ਦੇਖੋ ਜੀ, ਗੱਲ ਇਹ ਹੈ ਕਿ ਉਹਨਾਂ ਨੇ ਇਹਨਾਂ ਗੱਲਾਂ ਦੀ ਉਦੋਂ ਪਰਵਾਹ ਨਹੀਂ ਕੀਤੀ ਜਦੋਂ ਲੋਕ ਸਭਾ ਦੀਆਂ ਚੋਣਾਂ ਸਿਰ ਦੇ ਉੱਤੇ ਸੀ। ਹਾਂ, ਇੱਕੀ ਦਿਨ ਦੇ ਲਈ ਕੇਜਰੀਵਾਲ ਹੋਰਾਂ ਨੂੰ ਪ੍ਰਚਾਰ ਕਰਨ ਵਾਸਤੇ ਬਾਹਰ ਆਉਣ ਦਾ ਮੌਕਾ ਮਿਲਿਆ, ਇਹਦੇ ਬਾਰੇ ਆਪਾਂ ਜਾਣਦੇ ਹਾਂ। ਦੋ ਜੂਨ ਨੂੰ ਕੇਜਰੀਵਾਲ ਨੂੰ ਫਿਰ ਜਾ ਕੇ ਤਿਹਾੜ ਦੇ ਵਿੱਚ ਆਪੇ ਸਰੈਂਡਰ ਕਰਨਾ ਪਿਆ।
ਤੇ ਦਿੱਲੀ ਦੀਆਂ ਸੱਤ ਸੀਟਾਂ, ਸੱਤਾਂ ਦੇ ਉੱਤੇ ਬੀਜੇਪੀ ਦਾ ਕਬਜ਼ਾ ਹੋ ਗਿਆ। ਸੋ ਮੈਨੂੰ ਲੱਗਦਾ ਨਹੀਂ ਕਿ ਆਮ ਆਮ ਆਦਮੀ ਪਾਰਟੀ ਦੀ ਪਾਪੂਲਰਿਟੀ ਤੋਂ, ਮਕਬੂਲੀਅਤ ਤੋਂ ਬੀਜੇਪੀ ਬਹੁਤਾ ਕੋਈ ਘਬਰਾ ਰਹੀ ਆ। ਮੈਨੂੰ ਇਹ ਲੱਗਦਾ ਨਹੀਂ, ਇਸ ਗੱਲ ਦਾ ਅਹਿਸਾਸ ਨਹੀਂ ਹੁੰਦਾ। ਸੋ ਪੰਜਾਬ ਦੇ ਵਿੱਚ ਦੇਖ ਲਓ ਜੀ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਹੈ ਜਿਹੜੀ, ਉਹ ਪੰਜਾਹ ਤੋਂ ਵੱਧ ਸੀਟਾਂ ਦੇ ਉੱਤੇ ਥੱਲੇ ਗਈ ਆ ਤੇ ਚੌਂਤੀ ਦੇ ਕਰੀਬ ਸੀਟਾਂ ਦੇ ਉੱਤੇ ਬੀਜੇਪੀ ਉੱਤੇ ਗਈ ਆ। ਸੋ ਇਹ ਹੈ ਜੀ ਕਿ ਬੀਜੇਪੀ ਆ ਜਿਹੜੀ, ਉਹਨੂੰ ਇਸ ਗੱਲ ਦੀ ਬਹੁਤੀ ਪਰਵਾਹ ਜਾਪਦੀ ਨਹੀਂ ਆ। ਬਾਕੀ ਤਾਂ ਚਲੋ ਸਮਾਂ ਦੱਸੂਗਾ, ਪਰ ਗੱਲ ਇਹ ਆ ਵੀ ਬੀਜੇਪੀ ਦੇ ਹੌਸਲੇ ਬੁਲੰਦ ਆ। ਉਹ ਕਹਿੰਦੇ ਜੀ ਅਸੀਂ ਤੀਜੀ ਵਾਰ ਸਰਕਾਰ ਬਣਾ ਲਈ ਆ। ਜੇ ਤਾਂ ਮੰਨ ਲਓ ਇਹਨਾਂ ਨੇ ਜਿੰਨੀਆਂ ਸੀਟਾਂ ਦੇ ਉੱਤੇ ਬੰਦੇ ਖੜੇ ਕੀਤੇ ਸੀਗੇ, ਉਹਦੇ ਵਿੱਚੋਂ ਪੰਜਾਹ ਪਰਸੈਂਟ ਦੇ ਉੱਤੇ ਵੀ, ਚਾਲੀ ਪਰਸੈਂਟ ਤੇ ਵੀ, ਤੀਹ ਪਰਸੈਂਟ ਤੇ ਵੀ ਜੇਕਰ ਜਿਹੜੇ ਜਿੱਤ ਹਾਸਲ ਹੁੰਦੀ ਤਾਂ ਸ਼ਾਇਦ ਸਿਨੈਰੀਓ ਆ ਜਿਹੜਾ ਦ੍ਰਿਸ਼ ਹੋਰ ਹੁੰਦਾ, ਪਰ ਐਦਾਂ ਦੀ ਗੱਲ ਬਣੀ ਨਹੀਂ ਆਮ ਆਦਮੀ ਪਾਰਟੀ ਵਾਲੀ।
ਤੇ ਲਾਰੈਂਸ ਬਿਸ਼ਨੋਈ ਨੇ ਜਿਹੜੀ ਸ਼ਹਿਜ਼ਾਦ ਭੱਟੀ ਨਾਲ ਗੱਲ ਕੀਤੀ ਸੀ, ਹੁਣ ਭੱਟੀ ਸਾਹਿਬ ਕੀ ਕਹਿ ਰਹੇ ਨੇ?
ਦੇਖੋ ਜੀ, ਸ਼ਹਿਜ਼ਾਦ ਭੱਟੀ ਆ ਜਿਹੜਾ, ਉਹ ਕਹਿੰਦੇ ਵੀ ਆਪਣੇ ਲਹਿੰਦੇ ਪੰਜਾਬ ਦੇ ਵਿੱਚ ਤੇ ਡਾਊਨ ਦੇ ਤੌਰ ਦੇ ਉੱਤੇ ਵਿਚਰਦਾ ਹੈਗਾ ਤੇ ਬੜੇ ਲੋਕਾਂ ਦੇ ਨਾਲ ਉਹਦੇ ਸਬੰਧ ਆ, ਜਿਹੜੇ ਕਿ ਖੂੰਖਾਰ ਨੇ, ਗੈਂਗਸਟਰ ਨੇ, ਉਹਨਾਂ ਦੇ ਨਾਲ ਸਬੰਧ ਆ। ਸ਼ਹਿਜ਼ਾਦ ਭੱਟੀ ਦੇ ਨਾਲ ਲਾਰੈਂਸ ਬਿਸ਼ਨੋਈ ਦੀ ਅਹਿਮਦਾਬਾਦ ਦੀ ਸਾਬਰਮਤੀ ਜੇਲ੍ਹ ਦੇ ਵਿੱਚੋਂ ਸਤਾਰਾਂ ਕੁ ਸਕਿੰਟਾਂ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਵੀਡੀਓ ਕਾਲ। ਉਹਦੇ ਵਿੱਚ ਲਾਰੈਂਸ ਨੂੰ ਇਹ ਗੱਲ ਕਹਿ ਰਿਹਾ ਭੱਟੀ ਨੂੰ ਕਿ ਭਾਈ ਤੁਹਾਨੂੰ ਈਦ ਦੀਆਂ ਮੁਬਾਰਕਾਂ। ਉਹ ਅੱਗੋਂ ਇਹ ਗੱਲ ਕਹਿੰਦਾ ਵੀ ਆਪਣੇ ਤਾਂ ਕੱਲ੍ਹ ਨੂੰ ਆ ਈਦ, ਪਰ ਅੱਜ ਬਾਕੀ ਕਈ ਦੇਸ਼ਾਂ ਦੇ ਵਿੱਚ ਮਨਾਈ ਗਈ ਆ। ਫਿਰ ਲਾਰੈਂਸ ਇਹ ਗੱਲ ਕਹਿੰਦਾ ਚਲੋ ਮੈਂ ਤੁਹਾਨੂੰ ਕੱਲ੍ਹ ਨੂੰ ਵਧਾਈ ਦੇਵਾਂਗਾ, ਮਤਲਬ ਸ਼ਾਇਦ ਕੱਲ੍ਹ ਨੂੰ ਅਗਲੇ ਦਿਨ ਵੀ ਫੋਨ ਕੀਤਾ ਹੋਵੇ। ਪਰ ਹੁਣ ਜਦੋਂ ਭਾਰਤੀ ਮੀਡੀਆ ਦੇ ਵਿੱਚ ਖਬਰ ਬਹੁਤ ਵੱਡੇ ਪੱਧਰ ਤੇ ਫੈਲੀ ਤਾਂ ਅੱਜ ਸ਼ਹਿਜ਼ਾਦ ਭੱਟੀ ਦਾ ਆਪਦੇ Instagram ਅਕਾਊਂਟ ਦੇ ਉੱਤੇ ਇੱਕ ਬਿਆਨ ਆਇਆ, ਜਾਂ ਕਹਿ ਦਈਏ ਵੀਡੀਓ ਰਾਹੀਂ ਉਹਨੇ ਸਫਾਈ ਦਿੱਤੀ ਹੈ। ਉਹ ਕਹਿੰਦਾ ਵੀ ਦੇਖੋ, ਭਾਰਤੀ ਮੀਡੀਆ ਦੇ ਵਿੱਚ ਮੇਰੇ ਬਾਰੇ ਬੜਾ ਕੁਝ ਚੱਲਿਆ, ਪਰ ਬੜੀ ਸਾਫ਼ ਤੇ ਸਪਸ਼ਟ ਗੱਲ ਹੈ, ਮੈਂ ਕਿਸੇ ਹੋਰ ਨੂੰ ਉੱਤਰਦਾਈ ਨਹੀਂ। ਮੈਂ ਆਪਣੇ ਦੇਸ਼ ਦੀ ਆਰਮੀ, ਦੇਸ਼ ਦੀ ਪੁਲਿਸ, ਦੇਸ਼ ਦੇ ਨੇਤਾਵਾਂ, ਦੇਸ਼ ਦੇ ਲੋਕਾਂ ਦੇ ਵਾਸਤੇ ਉੱਤਰਦਾਈ ਹੁੰਦਾ, ਏਜੰਸੀਆਂ ਲਈ ਉੱਤਰਦਾਈ ਆ, ਪਰ ਮੈਂ ਹਰ ਕਿਸੇ ਨੂੰ ਉੱਤਰਦਾਈ ਨਹੀਂ ਆ। ਮੈਨੂੰ ਇੱਕ ਵਾਰ ਨਹੀਂ, ਦੋ ਵਾਰੀ ਕਾਲ ਆਈ ਆ। ਮੈਂ ਪਾਕਿਸਤਾਨ ਦੇ ਖਿਲਾਫ ਜਾਂ ਗੁਆਂਢੀ ਮੁਲਕ ਭਾਰਤ ਦੇ ਖਿਲਾਫ ਕੁਝ ਨਹੀਂ ਬੋਲਿਆਗਾ। ਬਾਕੀ ਜੇ ਮੇਰੇ ਕੋਲੋਂ ਕਿਸੇ ਨੇ ਪੁੱਛਗਿੱਛ ਕਰਨੀ, ਜੀ ਸਦਕੇ ਕਰ ਸਕਦਾ ਜੀ।
ਜਲੰਧਰ ਦੀ ਜਿਹੜੀ ਸੀਟ ਆ, ਉਹਦੀਆਂ ਖਬਰਾਂ ਦਿਓ।
ਹਾਂ, ਜਲੰਧਰ ਦੀ ਸੀਟ ਦੇ ਉੱਤੇ ਜੀ ਨਾਮਜ਼ਦਗੀਆਂ ਦਾਖਲ ਕਰਨ ਦਾ ਕੰਮ ਮੁਕੰਮਲ ਹੋ ਗਿਆ। ਅੱਜ ਸਾਰੀਆਂ ਜਿਹੜੀਆਂ ਪਾਰਟੀਆਂ ਉਹਨਾਂ ਨੇ ਆਪਣੇ ਕਾਗਜ਼ ਦਾਖਲ ਕਰਤੇ ਆ, ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਨੇ, ਤੇ ਹੁਣ ਦਸ ਤਰੀਕ ਨੂੰ ਵੋਟਾਂ ਪੈਣਗੀਆਂ। ਹੁਣ ਦਸ ਤਰੀਕ ਨੂੰ ਪੈਣ ਵਾਲੀਆਂ ਵੋਟਾਂ ਕਿਹੜੇ ਪਾਸੇ ਨੂੰ ਲੈ ਕੇ ਜਾਂਦੀਆਂ ਮਾਹੌਲ, ਇਹ ਸਮਾਂ ਦੱਸੂਗਾ। ਪਰ ਗੱਲ ਇਹ ਜੀ ਕਿ ਅੱਜ ਬੀਬੀ ਸੁਰਜੀਤ ਕੌਰ ਜਿਹੜੇ ਕਿ ਅਕਾਲੀ ਦਲ ਦੇ ਉਮੀਦਵਾਰ ਨੇ, ਉਹਨਾਂ ਨੇ ਵੀ ਕਾਗਜ਼ ਦਾਖਲ ਕਰਤੇ ਆ। ਬੀਬੀ ਸੁਰਿੰਦਰ ਕੌਰ ਜਿਹੜੇ ਕਿ ਕਾਂਗਰਸ ਦੇ ਉਮੀਦਵਾਰ ਆ, ਉਹਨਾਂ ਨੇ ਵੀ ਕਾਗਜ਼ ਦਾਖਲ ਕਰਤੇ ਆ। ਅੱਜ ਮਹਿੰਦਰ ਭਗਤ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ, ਉਹਨਾਂ ਨੇ ਵੀ ਕਾਗਜ਼ ਦਾਖਲ ਕਰਤੇ ਆ। ਯਾਨੀ ਕਿ ਅੱਜ ਦੀ ਤਰੀਕ ਸੀ ਆਖਰੀ, ਯਾਨੀ ਕਿ ਇੱਕੀ ਤਰੀਕ ਆਖਰੀ ਤਰੀਕ ਸੀ ਜਲੰਧਰ ਪੱਛਮੀ ਚੋਣ ਦੇ ਵਾਸਤੇ, ਜ਼ਿਮਨੀ ਚੋਣ ਦੇ ਵਾਸਤੇ ਕਾਗਜ਼ ਦਾਖਲ ਕਰਨ ਲਈ, ਤੇ ਅੱਜ ਕਾਗਜ਼ ਦਾਖਲ ਕੀਤੇ ਜਾ ਚੁੱਕੇ ਹਨ।
ਦਸ ਜੁਲਾਈ ਨੂੰ ਵੋਟਾਂ ਪੈਣੀਆਂ, ਤੇਰਾਂ ਜੁਲਾਈ ਨੂੰ ਨਤੀਜੇ ਆਉਣੇ ਆ। ਜ਼ੋਰ ਸਾਰੀਆਂ ਸਿਆਸੀ ਪਾਰਟੀਆਂ ਨੇ ਪੁਰਜ਼ੋਰ ਲਾਇਆ ਪਿਆ ਤੇ ਲਾਉਣਗੇ। ਤੇ ਕਹਿੰਦੇ ਵੀ ਭਾਈ ਕੇਂਦਰ ਦੇ ਕਈ ਮੰਤਰੀ ਤੇ ਕਈ ਫਿਲਮੀ ਕਲਾਕਾਰ ਬੀਜੇਪੀ ਨੇ ਲੈ ਕੇ ਆਉਣੇ ਆ ਤੇ ਪੂਰੀ ਲੀਡਰਸ਼ਿਪ ਦਿੱਲੀ ਦੀ ਤੇ ਪੰਜਾਬ ਦੀ ਕਹਿੰਦੇ ਵੀ ਜਲੰਧਰ ਦੇ ਵਿੱਚ ਹੁਣ ਡੇਰਾ ਲਾ ਕੇ ਬਹਿ ਜਾਊਗੀ।
ਤੇ ਮੁੱਖ ਮੰਤਰੀ ਪੰਜਾਬ ਵੀ ਉੱਥੇ ਕਹਿੰਦੇ ਪੂਰਾ ਆਪਣਾ ਅਮਲਾ ਫੈਲਾ ਲੈ ਕੇ ਤੇ ਡਟ ਚੁੱਕੇ ਆ, ਉੱਥੇ ਮਕਾਨ ਦੇ ਵਿੱਚ ਰਹਿੰਦੇ ਹੀ ਉੱਥੇ ਆ।
ਹਾਂ ਬਿਲਕੁਲ ਜੀ, ਦੇਖੋ ਉਹਨਾਂ ਨੇ ਕੱਲ ਪਰਸੋਂ ਤੱਕ ਮੇਰਾ ਖਿਆਲ ਸ਼ਿਫਟ ਹੋ ਜਾਣਾ। ਜਿਹੜੀ ਜਲੰਧਰ ਦੇ ਵਿੱਚ ਉਹਨਾਂ ਨੇ ਦੀਪਨਗਰ ਦੇ ਵਿੱਚ ਕੈਂਟ ਦੇ ਵੱਲ ਕੋਠੀ ਲਈ ਆ ਤੇ ਉਹਦੇ ਵਿੱਚ ਕਹਿੰਦੇ ਵੀ ਰੰਗ ਰੋਗਣ ਦਾ ਕੰਮ ਮੁਕੰਮਲ ਹੋ ਗਿਆ ਤੇ ਮੂਹਰਲੇ ਪਾਸੇ ਸੜਕ ਵੀ ਬਣ ਗਈ ਆ। ਮਤਲਬ ਇਹ ਆ ਵੀ ਇਸ ਸੀਟ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ ਸੀਰੀਅਸ ਬਹੁਤ ਆ ਵੀ ਇਹ ਸੀਟ ਅਸੀਂ ਕੱਢਣੀ ਹੀ ਕੱਢਣੀ ਆ। ਬਾਕੀ ਤਾਂ ਚਲੋ ਸਮਾਂ ਦੱਸੂਗਾ ਕਿ ਭਾਈ ਇਹ ਸੀਟ ਕਿਹਦੀ ਝੋਲੀ 'ਚ ਪੈਂਦੀ ਆ। ਆਮ ਤੌਰ ਦੇ ਉੱਤੇ ਧਾਰਨਾ ਸਿੰਘ ਸਾਹਿਬ ਇਹ ਬਣੀ ਆ ਵੀ ਜਿਹੜੀ ਜ਼ਿਮਨੀ ਚੋਣ ਹੁੰਦੀ ਆ ਉਹ ਸੱਤਾਧਾਰੀ ਧਿਰ ਦੀ ਹੁੰਦੀ ਆ। ਐਤਕੀ ਇਹ ਧਾਰਨਾ ਟੁੱਟਦੀ ਹੈ ਜਾਂ ਨਹੀਂ ਟੁੱਟਦੀ ਤਾਂ ਚਲੋ ਵਕਤ ਨੇ ਬਿਆਨ ਕਰ ਦੇਣਾ।
ਲਾਡੋਵਾਲ ਵਾਲਾ ਜਿਹੜਾ ਪਲਾਜ਼ਾ ਸੀ, ਟੋਲ ਪਲਾਜ਼ਾ, ਉਹ ਹੁਣ ਇਸੇ ਤਰ੍ਹਾਂ ਹੀ ਫ੍ਰੀ ਰਿਹਾ ਕਰੇਗਾ?
ਦੇਖੋ ਜੀ, ਕਿਸਾਨਾਂ ਨੇ ਇਹ ਗੱਲ ਕਹੀ ਹੈ ਵੀ ਜੇਕਰ ਇਹਨਾਂ ਨੇ ਤੀਹ ਜੂਨ ਤੱਕ ਸਾਡੇ ਵੱਲੋਂ ਰੱਖੀ ਗਈ ਮੰਗ ਨੂੰ ਪੂਰਾ ਨਾ ਕੀਤਾ ਤਾਂ ਉਹ ਕਹਿੰਦੇ ਜੀ ਪਹਿਲੀ ਜੁਲਾਈ ਨੂੰ ਅਸੀਂ ਤੇ ਜਿੰਦੇ ਕੁੰਡੇ ਲਾ ਦੇਣੇ ਆ ਆਪਦੇ ਲਿਆ ਕੇ ਪੱਕੇ ਤੌਰ ਦੇ ਉੱਤੇ ਜਿਹੜੇ ਦਫ਼ਤਰ ਦੁਫ਼ਤਰ ਬਣੇ ਆ ਇੱਥੇ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ। ਅੱਜ ਤੱਕ ਪਈ ਪਤਾ ਲੱਗਾ ਵੀ ਸਾਢੇ ਪੰਜ ਕਰੋੜ ਰੁਪਏ ਤੋਂ ਵੱਧ ਦਾ ਨੁਕਸਾਨ ਆ ਜਿਹੜਾ ਨੈਸ਼ਨਲ ਹਾਈਵੇ ਅਥਾਰਟੀ ਨੂੰ ਹੋ ਚੁੱਕਿਆ, ਕਿਉਂਕਿ ਜਿਹੜਾ ਅੱਜ ਛੇਵੇਂ ਦਿਨ ਵੀ ਇਹ ਟੋਲ ਪਲਾਜ਼ਾ ਬੰਦ ਰਿਹਾ। ਐਤਵਾਰ ਨੂੰ ਸਵੇਰ ਤੋਂ ਸ਼ੁਰੂ ਹੋਇਆ, ਅੱਜ ਸ਼ੁੱਕਰਵਾਰ ਦੀ ਆਪਾਂ ਇਸ ਵੇਲੇ ਰਾਤ ਨੂੰ ਖਬਰਾਂ ਦੀ ਸਾਂਝ ਪਾ ਰਹੇ ਹਾਂ ਭਾਰਤੀ ਸਮੇਂ ਦੇ ਮੁਤਾਬਕ। ਤੇ red fm ਦੇ ਪਰਿਵਾਰਕ ਮੈਂਬਰ ਚੰਗੀ ਤਰ੍ਹਾਂ ਇਸ ਗੱਲ ਨੂੰ ਜਾਣਦੇ ਆ ਕਿ ਜਿਹੜਾ ਇਹ ਟੋਲ ਪਲਾਜ਼ਾ ਇਹ ਪੰਜਾਬ ਦੇ ਬਤਾਲੀ ਟੋਲ ਪਲਾਜ਼ਾ ਦੇ ਵਿੱਚੋਂ ਸਭ ਤੋਂ ਵੱਧ ਮਹਿੰਗਾ ਹੈਗਾ। ਕਿਸਾਨਾਂ ਦੀ ਮੰਗ ਇਹ ਹੈ ਜੀ ਕਿ ਡੇਢ ਸੌ ਰੁਪਈਆ ਇਹਦਾ ਰੇਟ ਕੀਤਾ ਜਾਵੇ ਜਿਵੇਂ ਕਿ ਪਹਿਲਾਂ ਹੁੰਦਾ ਸੀ, ਤੇ ਜੇਕਰ ਤੁਸੀਂ ਉਹ ਨਹੀਂ ਰੇਟ ਕਰਦੇ ਤਾਂ ਫਿਰ ਅਸੀਂ ਇੱਥੇ ਬੈਠੇ ਰਹਿਣਾ। ਉਹਨਾਂ ਨੇ ਕਿਹਾ ਜੀ ਕਿ ਸਰਕਾਰ ਨੂੰ ਇਹ ਪ੍ਰਤੀਤ ਹੁੰਦਾ ਕਿ ਭਾਈ ਇਹ ਕਿਸਾਨ ਅੱਕ ਕੇ ਇੱਥੋਂ ਚਲੇ ਜਾਣਗੇ, ਇਹਨਾਂ ਨੇ ਹਫ਼ਤੇ ਖੰਡ ਤੱਕ ਆਪੇ ਚਲੇ ਜਾਣਾ, ਇਹਨਾਂ ਦਾ ਭੁਲੇਖਾ, ਉਹ ਕਹਿੰਦੇ ਜੀ ਅਸੀਂ ਕੱਢ ਕੇ ਜਾਵਾਂਗੇ ਜੀ।
ਇਹ ਪ੍ਰਾਈਵੇਟ ਕੰਪਨੀ ਕਲੈਕਟ ਕਰਦੀ ਹੈ ਜਾਂ ਕਿ ਕੇਂਦਰ ਦੀ ਸਰਕਾਰ ਕਲੈਕਟ ਕਰਦੀ ਹੈ?
ਇਹ ਦੇਖੋ ਜੀ, ਇਹ ਪ੍ਰਾਈਵੇਟ ਕੰਪਨੀਆਂ ਨੂੰ ਅੱਗੇ ਦਿੱਤੇ ਹੋਏ ਆ। ਜੇ ਸਰਕਾਰ ਹੀ ਸਾਰਾ ਕੁਝ ਕਰਦੀ ਹੋਵੇ ਫਿਰ ਤਾਂ ਗੱਲ ਹੀ ਮੁੱਕ ਗਈ ਜੀ, ਕਿਉਂਕਿ ਸਰਕਾਰਾਂ ਆਪਦੇ ਕੰਮਾਂ ਤੋਂ ਉਰੇ ਪਰੇ ਹੋ ਕੇ ਨਿੱਜੀ ਕੰਪਨੀਆਂ ਨੂੰ ਠੇਕੇ ਦੇ ਦਿੰਦੀਆਂ ਵੀ ਪੁਲ ਤੁਸੀਂ ਬਣਾ ਲਓ, ਹਾਈਵੇ ਦੀ ਮੁਰੰਮਤ ਤੁਸੀਂ ਕਰੋ, ਓਵਰਬ੍ਰਿਜ ਤੁਸੀਂ ਬਣਾ ਲਓ, ਫਲਾਣੀ ਥਾਂ ਤੇ ਆਹ ਕੁਝ ਤੁਸੀਂ ਕਰ ਲਓ, ਦਰਿਆ ਤੇ ਪੁਲ ਤੁਹਾਡਾ ਹੋਊਗਾ, ਫਿਰ ਤੁਸੀਂ ਆਪਦਾ ਅੱਡਾ ਕੱਡਾ ਲਾ ਕੇ ਆਪਦੇ ਪੈਸੇ ਇਕੱਠੇ ਕਰੀ ਚੱਲੋ। ਬਸ ਆਹ ਪ੍ਰਾਈਵੇਟ ਕੰਪਨੀਆਂ ਦੇ ਕੰਮ ਹੈ।
ਸੋ ਇਹ ਵੀ ਟੋਲ ਪਲਾਜ਼ਾ ਜਿਹੜਾ ਪ੍ਰਾਈਵੇਟ ਕੰਪਨੀ ਚਲਾ ਰਹੀ ਹੈ?
ਬਿਲਕੁਲ ਜੀ, ਬਿਲਕੁਲ।
ਸੋ ਜੇ ਫਰਜ਼ ਕਰੋ ਇਹ ਕਿਸਾਨ ਉੱਥੋਂ ਨਹੀਂ ਉੱਠਦੇ, ਕੀ ਕਰੇਗੀ ਪ੍ਰਾਈਵੇਟ ਕੰਪਨੀ?
ਦੇਖੋ ਪ੍ਰਾਈਵੇਟ ਕੰਪਨੀ, ਦੇਖੋ ਇਹ ਜਿਹੜੀਆਂ ਸਰਕਾਰਾਂ ਨੇ, ਕੇਂਦਰ ਦੀ ਸਰਕਾਰ ਆ ਜਿਹੜੀ, ਉਹਦੇ ਵੱਲੋਂ ਬੜੀ ਵਾਰ ਗੱਲ ਕਹੀ ਗਈ ਹੈ, ਕਿਉਂਕਿ ਉਹਨਾਂ ਨੂੰ ਟੈਕਸ ਜਾਂਦੇ ਆ, ਜਿਹੜਾ ਉਹਨਾਂ ਨੂੰ ਹਰ ਰੋਜ਼ ਇੱਥੋਂ ਇੱਕ ਕਰੋੜ ਰੁਪਈਏ ਦੀ ਕਲੈਕਸ਼ਨ ਹੁੰਦੀ ਆ, ਉਹਦੇ ਵਿੱਚ ਟੈਕਸ ਜਾਂਦਾ ਕੇਂਦਰ ਦੀ ਸਰਕਾਰ ਨੂੰ। ਸੋ ਉਹਦੇ ਕਰਕੇ ਉਹਨਾਂ ਦੇ ਕੰਮਕਾਜ ਕਈ ਚੱਲਦੇ ਹੈਗੇ ਆ। ਉਹ ਹੁਣ ਕੇਂਦਰ ਦੇ ਉੱਤੇ ਦਬਾਅ ਬਣਾਉਣਗੇ ਵੀ ਤੀਜੇ ਕੁ ਦਿਨ ਤਾਂ ਟੋਲ ਪਲਾਜ਼ਾ ਬੰਦ ਹੋ ਜਾਂਦਾ। ਕੇਂਦਰ ਦੀ ਸਰਕਾਰ ਪੰਜਾਬ ਦੀ ਸਰਕਾਰ ਨੂੰ ਕਹੂਗੀ ਵੀ ਭਾਈ ਇੱਥੋਂ ਕਿਸਾਨ ਉਠਾਏ ਜਾਣ, ਤੇ ਕਿਸਾਨ ਪਹਿਲਾਂ ਹੀ ਤਿਆਰ ਹੋ, ਕਹਿੰਦੇ ਜੀ ਭਾਵੇਂ ਲਾਠੀ ਚਾਰਜ ਕਰ ਲਓ, ਭਾਵੇਂ ਕੁਝ ਵੀ ਕਰ ਲਓ, ਅਸੀਂ ਨਹੀਂ ਜਾਂਦੇ ਜੀ।
ਪਰ ਪੰਜਾਬ ਦੀ ਸਰਕਾਰ ਵੀ ਘੇਸਲ ਮਾਰ ਜਾਂਦੀ ਆ, ਉਹ ਕਹਿੰਦੇ ਚੱਲੀ ਜਾਣ ਦਿਓ।
ਹਾਂ ਬਿਲਕੁਲ ਜੀ, ਇਹ ਤਾਂ ਗੱਲ ਹੈ ਹੀ, ਕਿਉਂਕਿ ਪੰਜਾਬ ਦੀ ਸਰਕਾਰ ਨੂੰ ਲੋਕਾਂ ਤੱਕ ਵੱਧ ਲੋੜ ਪੈਂਦੀ ਹੈ। ਹੈ ਤਾਂ ਚਲੋ ਕੇਂਦਰ ਦੀ ਸਰਕਾਰ ਨੂੰ ਵੀ ਪੈਂਦੀ ਆ ਆਮ ਲੋਕਾਂ ਤੱਕ ਜ਼ਰੂਰਤ, ਪਰ ਜਿਹੜੇ ਸੂਬੇ ਦੇ ਵਿੱਚ ਜਿਹੜੀ ਪਾਰਟੀ ਦੀ ਸਰਕਾਰ ਹੋਵੇ ਉਹ ਉਸ ਸੂਬੇ ਦੇ ਲੋਕਾਂ ਨੂੰ ਸਿੱਧੇ ਤੌਰ ਤੇ ਉਤਰਦਾਈ ਹੈ। ਤੇ ਦੂਜੀ ਗੱਲ ਇਹ ਵੀ ਉੱਥੇ ਹੁਣ ਜਿਹੜੇ ਆਲੇ ਦੁਆਲੇ ਦੇ ਪਿੰਡਾਂ ਦੇ ਕਿਸਾਨ ਵੀ ਜਾ ਕੇ ਟੋਲ ਤੇ ਬਹਿਣੇ ਸ਼ੁਰੂ ਹੋ ਗਏ ਆ, ਕਿਉਂਕਿ ਔਖੇ ਤਾਂ ਉਹ ਵੀ ਆ। ਕਹਿੰਦੇ ਸਾਹਿਬ ਗੱਲ ਇਹ ਜੀ ਕਿ ਜੇ ਇਸ ਵੇਲੇ ਮੰਨ ਲਓ ਟੋਲ ਪਲਾਜ਼ਾ ਸਾਡੇ ਹਾਈਵੇ ਤੇ ਬਣਿਆ ਕਿਤੇ ਵੀ, ਉਸ ਹਾਈਵੇ ਦੇ ਨਾਲ ਮੰਨ ਲਓ ਮੇਰੀ ਜਾਂ ਤੁਹਾਡੀ ਜ਼ਮੀਨ ਹੋਵੇ ਜਾਂ ਕਿਸੇ ਵੀ ਭੈਣ ਵੀਰ ਦੀ ਹੋਰ ਹੋਵੇ, ਉਹ ਜੇਕਰ ਆਪਣੇ ਖੇਤ ਦੇ ਵਿੱਚ ਦੀ ਇੱਕ ਨਿੱਜੀ ਸੜਕ ਕੱਢਣੀ ਚਾਹੁੰਦਾ ਹੋਵੇ ਤੇ ਫਿਰ ਉਹਦੇ ਤੇ ਵੀ ਪਰਚਾ ਦਰਜ ਹੁੰਦਾ, ਕਿਉਂਕਿ ਇਹ ਕਹਿੰਦੇ ਜੀ ਕਿ ਤੁਸੀਂ ਹਾਈਵੇ ਜਿਹੜਾ ਟੋਲ ਪਲਾਜ਼ਾ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਵੇਂ ਕਿ ਦਲਬੀਰ ਗੋਲਡੀ ਦੇ ਉੱਤੇ ਨੌ ਪਰਚੇ ਦਰਜ ਹੋਏ ਸੀ ਇਸ ਗੱਲ ਦੇ ਕਰਕੇ।
ਹੂੰ ਅੱਛਾ, ਜਿਹੜੀ ਕੇਂਦਰ ਦੀ ਸਰਕਾਰ ਨੇ ਹੁਣ ਚੌਦਾਂ ਫਸਲਾਂ ਤੇ ਐਮ ਐਸ ਪੀ ਦੇ ਦਿੱਤੀ ਸੀ, ਉਹਦੇ ਤੋਂ ਕਿਸਾਨ ਖੁਸ਼ ਨੇ? ਕੋਈ ਰਿਐਕਸ਼ਨ ਆਇਆ?
ਨਹੀਂ ਨਹੀਂ ਜੀ, ਕਿਸਾਨ ਖੁਸ਼ ਨਹੀਂ ਹੈਗੇ। ਕਿਸਾਨਾਂ ਨੇ ਇਹ ਗੱਲ ਕਹੀ ਆ ਵੀ ਇਹ ਧੋਖਾ ਤੇ ਧੱਕਾ, ਇਹ ਇੱਕ ਡਰਾਮਾ, ਇਹਨਾਂ ਦਾ ਡਰਾਮੇ ਤੋਂ ਬਿਨਾਂ ਉਹ ਕਹਿੰਦੇ ਜੀ ਹੋਰ ਕੱਖ ਨਹੀਂ ਗਾ। ਉਹ ਕਹਿੰਦੇ ਜੀ ਕਿ ਇਦਾਂ ਦੀ ਅਸੀਂ ਗੱਲ ਦੇ ਵਿੱਚ ਪੁਚਲਾਵੇ ਦੇ ਵਿੱਚ ਆਉਣ ਵਾਲਿਆਂ ਦੇ ਵਿੱਚੋਂ ਨਹੀਂ ਹਾਂ। ਕਿਸਾਨਾਂ ਨੇ ਇਹ ਗੱਲ ਕਹੀ ਹੈ ਵੀ ਕੇਂਦਰ ਦੀ ਸਰਕਾਰ ਤਾਂ ਕਿਸਾਨਾਂ ਦੇ ਦਬਾਅ ਦੇ ਤਹਿਤ ਇਹ ਗੱਲ ਕਹਿੰਦੇ ਵੀ ਚੌਦਾਂ ਫਸਲਾਂ ਤੇ ਐਮ ਐਸ ਪੀ ਦਿੱਤੀ, ਫਲਾਣੀ ਫਸਲ ਤੇ ਸੌ ਰੁਪਈਆ ਕੁਇੰਟਲ ਵਧਾਤਾ, ਫਲਾਣੀ ਤੇ ਤਿੰਨ ਸੌ ਰੁਪਈਆ ਵਧਾਤਾ, ਪਰ ਕੀ ਮੰਡੀ ਦੇ ਵਿੱਚ ਉਸ ਭਾਅ ਦੇ ਉੱਤੇ ਫਸਲ ਵਿਕਦੀ ਹੈ? ਤੁਸੀਂ ਤਾਂ ਇਹ ਗੱਲ ਕਹਿਤੀ ਕਿ ਬਿਆਸੀ ਤਿਰਾਸੀ ਸੌ ਰੁਪਈਏ ਨੂੰ ਸਰੋਂ ਵਿਕੂਗੀ, ਪਰ ਪੰਜਾਬ ਦੀ ਕਿਸੇ ਮੰਡੀ ਦੇ ਵਿੱਚ ਬਿਆਸੀ ਸੌ ਰੁਪਈਏ ਨੂੰ ਸਰੋਂ ਵਿਕੂਗੀ, ਇਸ ਗੱਲ ਦੀ ਗਰੰਟੀ ਦਿਓ। ਉਹ ਕਹਿੰਦੇ ਵੀ ਗੱਲ ਇਕੱਲੀ ਇਹ ਨਹੀਂ ਕਿ ਭਾਈ ਤੁਸੀਂ ਐਮ ਐਸ ਪੀ ਵਧਾਤੀ, ਗੱਲ ਇਹ ਆ ਕਿ ਐਮ ਐਸ ਪੀ ਦੇ ਉੱਤੇ ਖਰੀਦ ਗਰੰਟੀ ਕਾਨੂੰਨ ਲੈ ਕੇ ਆਉਣਾ ਚਾਹੀਦਾ ਵੀ ਜੋ ਐਮ ਐਸ ਪੀ ਦੇ ਤਹਿਤ ਭਾਅ ਤੈਅ ਕੀਤਾ ਗਿਆ ਪੂਰੇ ਸੂਬੇ ਦੇ ਵਿੱਚ, ਪੂਰੀ ਵੱਖ-ਵੱਖ ਥਾਵਾਂ ਦੇ ਉੱਤੇ ਉਸੇ ਭਾਅ ਦੇ ਉੱਤੇ ਚੀਜ਼ ਖਰੀਦੀ ਜਾਵੇ।
ਹੁਣ ਸਰਕਾਰ ਨੇ ਭਾਅ ਹੋਰ ਨਿਯਤ ਕੀਤਾ, ਵਿਕ ਹੋਰ ਭਾਅ ਤੇ ਰਹੀ ਆ।
ਦੇਖੋ ਜੀ ਗੱਲ ਇਹ ਆ ਵੀ ਇਹ ਪੰਜਾਬ ਦੇ ਵਿੱਚ ਵੀ ਇਵੇਂ ਆਮ ਹੁੰਦਾ। ਮੂੰਗੀ ਦੀ ਗੱਲ ਕਰ ਲਓ, ਮੂੰਗੀ ਦਾ ਭਾਅ ਜਿਹੜਾ ਉਹ ਸਰਕਾਰ ਆ ਜਿਹੜੀ ਉਹ ਕਹਿੰਦੀ ਵੀ ਐਮ ਐਸ ਪੀ ਦੇ ਤਹਿਤ ਅਸੀਂ ਸੋਹਣਾ ਭਾਅ ਦੇਤਾ, ਜੇ ਉਸ ਭਾਅ ਦੇ ਤਹਿਤ ਫਸਲ ਖਰੀਦੀ ਜਾਵੇ ਫਿਰ ਤਾਂ ਗੱਲ ਮੁੱਕੇ, ਪਰ ਉਸ ਤੋਂ ਤਾਂ ਜੀ ਹਜ਼ਾਰ ਰੁਪਈਆ, ਪੰਦਰਾਂ ਸੌ ਰੁਪਈਆ, ਦੋ ਹਜ਼ਾਰ ਰੁਪਈਆ ਸਸਤੀ ਮੂੰਗੀ ਵਿਕਦੀ ਆ।
ਹੂੰ
ਜੇ ਅੱਜ ਮੈਂ ਵੀ ਮੰਡੀ ਦੇ ਵਿੱਚ ਮੂੰਗੀ ਲੈ ਕੇ ਜਾਵਾਂ ਤਾਂ ਮੇਰੀ ਐਮ ਐਸ ਪੀ ਦੇ ਉੱਤੇ ਨਹੀਂ ਖਰੀਦੀ ਜਾਂਦੀ।
ਹੂੰ ਅੱਛਾ, ਬਾਕੀ ਆ ਗਰੀਬ ਪਰਿਵਾਰਾਂ 'ਚ ਚੌਲ ਵੰਡਣ ਦਾ ਕੀ ਘਪਲਾ, ਕਿੰਨਾ ਘਪਲਾ ਹੈ?
ਦੇਖੋ ਜੀ, ਅੱਜ ਵਿਜੀਲੈਂਸ ਬਿਊਰੋ ਦੇ ਵੱਲੋਂ ਇੱਕ ਕਰੋੜ ਤੇ ਛਪੰਜਾ ਕੇ ਤਰਵੰਜਾ ਲੱਖ ਰੁਪਏ ਦੀ ਅੱਜ ਕਥਿਤ ਹੇਰਾਫੇਰੀ ਦਾ ਵਿੱਚ ਜਿਹੜੇ ਬੰਦੇ ਗ੍ਰਿਫਤਾਰ ਕੀਤੇ ਗਏ ਆ। ਗੜ੍ਹਸ਼ੰਕਰ ਦੇ ਵੱਲ ਇੱਕ ਸ਼ੈਲਰ ਦਾ ਮਾਲਕ ਤੇ ਦੋ ਟਰੱਕ ਜਿਹੜੇ ਕਿ ਭਰੇ ਸੀਗੇ ਚੌਲਾਂ ਦੀਆਂ ਬੋਰੀਆਂ ਦੇ, ਉਹਦੇ ਡਰਾਈਵਰ ਆ ਜਿਹੜੇ ਟਰੱਕਾਂ ਦੇ, ਉਹ ਗ੍ਰਿਫਤਾਰ ਕੀਤੇ ਗਏ ਆ। ਜਿਹੜੇ ਗਰੀਬਾਂ ਦੇ ਵਾਸਤੇ ਚੌਲ ਆਉਂਦੇ ਸਸਤੇ ਭਾਅ ਦੇ, ਇਹ ਬਾਜ਼ਾਰ ਦੇ ਵਿੱਚ, ਮੰਡੀ ਦੇ ਵਿੱਚ ਮਹਿੰਗੇ ਭਾਅ ਦੇ ਵਿੱਚ ਵੇਚ ਦਿੰਦੇ ਸੀਗੇ। ਸੋ ਵਿਜੀਲੈਂਸ ਦੇ ਵੱਲੋਂ ਕਈ ਜਣੇ ਗ੍ਰਿਫਤਾਰ ਕੀਤੇ ਗਏ ਆ ਜੀ।
ਨਿਹੰਗ ਸਿੰਘਾਂ ਨੇ ਪੰਜਾਬ ਦੀ ਪੁਲਿਸ ਕੁੱਟੀ ਆ?
ਹਾਂ ਬਿਲਕੁਲ ਜੀ, ਜਲੰਧਰ ਦੇ ਵਿੱਚ ਗੜਾ ਰੋਡ ਦੇ ਉੱਤੇ ਨਾ ਇੱਕ ਸ਼ਰਾਬ ਦਾ ਠੇਕਾ ਸਿੰਘ ਸਾਹਿਬ, ਇਸ ਠੇਕੇ ਦੇ ਮੂਹਰੇ ਨਿਹੰਗ ਸਿੰਘਾਂ ਨੇ ਇੱਕ ਬੋਰਡ ਲਾਤਾ ਕਿ ਭਾਈ ਜੇਕਰ ਕੋਈ ਇੱਥੇ ਸ਼ਰਾਬ ਪੀਣ ਆਊਗਾ ਤਾਂ ਉਹ ਭਾਈ ਆਪਦਾ ਜ਼ਿੰਮੇਵਾਰ ਆਪ ਹੋਊਗਾ, ਤੇ ਮੋਟੇ ਅੱਖਰਾਂ ਦੇ ਵਿੱਚ ਉੱਤੇ ਲਿਖਤਾ ਵੀ ਭਾਈ ਉਹਦਾ ਝਟਕਾ ਵੀ ਕੀਤਾ ਜਾ ਸਕਦਾ ਹੈ।
ਹੂੰ ਹੂੰ
ਹੁਣ ਇਹ ਜਾਣਕਾਰੀ ਪੁਲਿਸ ਕੋਲੇ ਪਹੁੰਚੀ, ਪੁਲਿਸ ਇਸ ਬੋਰਡ ਨੂੰ ਲੁਹਾਉਣ ਪਹੁੰਚੀ ਤੇ ਭਾਈ ਨਿਹੰਗ ਸਿੰਘਾਂ ਦੇ ਨਾਲ ਝੜਪ ਹੋ ਗਈ। ਕਹਿੰਦੇ ਵੀ ਇੱਕ ਏਸੀਪੀ ਤੇ ਇੱਕ ਹੋਰ ਪੁਲਿਸ ਅਧਿਕਾਰੀ ਹੈ ਜਿਹੜੇ, ਉਹਨਾਂ ਦੇ ਸੱਟਾਂ ਲੱਗ ਗਈਆਂ। ਉਸ ਤੋਂ ਬਾਅਦ ਪਤਾ ਲੱਗਾ ਜੀ ਕਿ ਹੁਣ ਪੁਲਿਸ ਨੇ ਕਾਰਵਾਈ ਕੀਤੀ ਹੈ, ਛੇ ਸੱਤ ਨਿਹੰਗ ਸਿੰਘ ਚੱਕ ਲਏ ਆ ਤੇ ਇਹਨਾਂ ਦੇ ਉੱਤੇ ਦੰਗੇ ਭੜਕਾਉਣ ਦੀ ਕੋਸ਼ਿਸ਼ ਦਾ ਪਰਚਾ ਦਰਜ ਕੀਤਾ ਗਿਆ। ਇਸ ਵੇਲੇ ਮੈਨੂੰ ਜਿੰਨੀ ਕੁ ਜਾਣਕਾਰੀ ਮਿਲੀ ਹੈ, ਕਹਿੰਦੇ ਵੀ ਧਰਨਾ ਵੀ ਲੱਗਾ ਹੋਇਆ ਪੁਲਿਸ ਦੇ ਖਿਲਾਫ। ਪਰ ਗੱਲ ਇਹ ਜੀ ਕਿ ਕਈ ਨਿਹੰਗ ਸਿੰਘ ਜਥੇਬੰਦੀਆਂ ਬਹੁਤ ਸੋਹਣਾ ਵੀ ਵਿਚਰਦੀਆਂ, ਕਈ ਥਾਵਾਂ ਦੇ ਉੱਤੇ ਜੇਕਰ ਅਸੀਂ ਧੱਕੇ ਨਾਲ ਕਵਾਂਗੇ ਵੀ ਠੇਕਾ ਬੰਦ ਕਰੋ, ਝਟਕਾ ਕਰ ਦਿਆਂਗੇ, ਬੰਦਾ ਜ਼ਿੰਮੇਵਾਰ ਆਪੇ ਹੋਊਗਾ, ਹਮਲਾ ਕਰ ਦਿਆਂਗੇ, ਇਹ ਤਾਂ ਗੱਲਾਂ ਗਲਤ ਆ। ਹਾਲਾਂਕਿ ਅਸੀਂ ਠੇਕਿਆਂ ਦੇ ਪੱਖ ਦੇ ਵਿੱਚ ਨਹੀਂ, ਪਰ ਤਰੀਕੇ ਦੇ ਖਿਲਾਫ ਜ਼ਰੂਰ ਆ।
ਤੇ ਯੋਗ ਦਿਵਸ ਮਨਾਇਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ?
ਬਿਲਕੁਲ ਜੀ, ਡੱਲ ਝੀਲ ਦੇ ਉੱਤੇ ਜਾ ਕੇ ਇਹਨਾਂ ਨੇ ਅੱਜ ਯੋਗ ਦਿਵਸ ਮਨਾਇਆ। ਪ੍ਰਧਾਨ ਮੰਤਰੀ ਨੇ ਉੱਥੇ ਯੋਗ ਆਸਣ ਕੀਤੇ ਆ। ਲੇਹ ਲਦਾਖ ਤੱਕ ਜਿਹੜੀ ਉੱਥੇ ਜ਼ੀਰੋ ਲਾਈਨ ਆ, ਉੱਥੇ ਫੌਜੀ ਵੀਰਾਂ ਦੇ ਵੱਲੋਂ ਯੋਗ ਆਸਣ ਕੀਤੇ ਗਏ ਆ। ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਅੱਜ ਯੋਗ ਦਿਵਸ ਮਨਾਇਆ ਗਿਆ ਜੀ।
ਸੁਖਮਿੰਦਰਪਾਲ ਸਿੰਘ ਗਰਚਾ ਜਿਹੜੇ ਆਪਣੇ ਦਲ ਬਦਲ ਗਏ ਆ, ਇਹਨਾਂ ਦੀ ਬੈਕਗ੍ਰਾਉਂਡ ਕੀ ਆ?
ਆਸਨ ਸਾਹਿਬ, ਇਹ ਅਸਲ ਦੇ ਵਿੱਚ ਨਾ ਲੰਮੇ ਸਮੇਂ ਤੋਂ ਅਕਾਲੀ ਦਲ ਦੇ ਵਿੱਚ ਸੀਗੇ, ਪਰ ਕਈ ਕਾਰਨ ਬਣੇ ਜੀ ਇਹਨਾਂ ਨੇ ਦੋ ਤਿੰਨ ਦਿਨ ਪਹਿਲਾਂ ਪਾਰਟੀ ਛੱਡਤੀ ਸੀਗੀ, ਅੱਜ ਇਹ ਬੀਜੇਪੀ 'ਚ ਚਲੇ ਗਏ ਆ। ਦੋ ਦਿਨ ਪਹਿਲਾਂ ਇਹਨਾਂ ਨੇ ਪਾਰਟੀ ਤੋਂ ਅਸਤੀਫਾ ਦਿੱਤਾ ਸੀਗਾ, ਅੱਜ ਸੁਨੀਲ ਜਾਖੜ ਹੋਰਾਂ ਦੀ ਹਾਜ਼ਰੀ ਦੇ ਵਿੱਚ ਇਹ ਬੀਜੇਪੀ ਜੁਆਇਨ ਕਰ ਗਏ ਆ ਤੇ ਉੱਨੀ ਸੌ ਛਿਆਨਵੇਂ ਦੇ ਵਿੱਚ ਇਹ ਅਕਾਲੀ ਦਲ ਦੇ ਨਾਲ ਜੁੜੇ ਸੀਗੇ ਤੇ ਹੁਣ ਕਹਿੰਦੇ ਵੀ ਮੈਨੂੰ ਭਾਜਪਾ ਦੀਆਂ ਨੀਤੀਆਂ ਪ੍ਰਭਾਵਿਤ ਕਰ ਦੇਗਾ, ਮੈਂ ਤਾਂ ਕਰਕੇ ਗਿਆ।
ਭਾਖੜਾ ਨਹਿਰ ਚੋਂ ਜਿਹੜੀਆਂ ਲਾਸ਼ਾਂ ਮਿਲੀਆਂ, ਬੜੀ ਖਬਰ ਆਈ ਉਦਾਸ ਕਰਨ ਵਾਲੀ। ਇਹ ਲੜਕੀਆਂ ਕਿਸ ਉਮਰ ਦੀਆਂ ਨੇ ਤੇ ਕਿਵੇਂ ਹੋਇਆ ਹਾਦਸਾ? ਉਹ ਨਹਾ ਰਹੀਆਂ ਸਨ ਜਾਂ ਕੋਈ ਹੋਰ ਗੱਲ ਹੋਈ ਹੈ?
ਨਹੀਂ ਜੀ, ਇਹ ਪਟਿਆਲੇ ਦੇ ਵੱਲੋਂ ਖਬਰ ਆਈ ਜੀ, ਬਾਰਾਂ ਜੂਨ ਨੂੰ ਘਰੋਂ ਤਿੰਨ ਨਾਬਾਲਗ ਕੁੜੀਆਂ ਗਈਆਂ ਕਿਉਂਕਿ ਬਾਪ ਨੇ ਡਾਂਟਤਾ, ਪਿਓ ਨੇ ਕਿਸੇ ਗੱਲੋਂ ਝਿੜਕਿਆ ਜਾਂ ਪਤਾ ਨਹੀਂ ਕੀ ਗੱਲ ਹੋਈ ਹੋਊਗੀ, ਘਰ ਦੇ ਵਿੱਚ ਸੌ ਗੱਲਾਂ ਹੁੰਦੀਆਂ ਰਹਿੰਦੀਆਂ। ਦੋ ਸਕੀਆਂ ਭੈਣਾਂ ਤੇ ਇੱਕ ਰਿਸ਼ਤੇਦਾਰੀ ਦੇ ਵਿੱਚੋਂ ਕੁੜੀ ਆ, ਇੱਕ ਦੀ ਉਮਰ ਸਤਾਰਾਂ ਸਾਲ ਆ, ਦੋਵਾਂ ਦੀ ਚੌਦਾਂ ਚੌਦਾਂ ਸਾਲ ਉਮਰ ਆ। ਇਹ ਤਿੰਨੇ ਜਣੀਆਂ ਬਾਰਾਂ ਜੂਨ ਨੂੰ ਘਰੋਂ ਗਈਆਂ ਤੇ ਅੱਜ ਇਹਨਾਂ ਦੀਆਂ ਡੈੱਡ ਬੋਡੀ, ਅੱਜ ਇਹਨਾਂ ਦੀਆਂ ਲਾਸ਼ਾਂ ਨਹਿਰ ਦੇ ਵਿੱਚੋਂ ਗੋਤਾਖੋਰਾਂ ਨੇ ਕੱਢੀਆਂ। ਕੁੜੀਆਂ ਦੇ ਬਾਪ ਨੇ ਗੱਲ ਕਹੀ ਆ ਕਿ ਘਰ ਦੇ ਵਿੱਚ ਕੋਈ ਗੱਲ ਹੋਈ ਸੀ ਸ਼ਾਇਦ ਪੜ੍ਹਾਈ ਲਿਖਾਈ ਦੀ, ਤਾਂ ਮੈਂ ਇਹਨਾਂ ਨੂੰ ਝਿੜਕਿਆ ਤੇ ਅੱਜ ਕੱਲ੍ਹ ਨਿਆਣੇ ਸਹਾਰਦੇ ਕਿੱਥੇ ਸਿੰਘ ਸਾਹਿਬ, ਇਹ ਨਹਿਰ 'ਚ ਛਾਲ ਮਾਰ ਗਈਆਂ।
ਯਾ, ਬਹੁਤ ਬੁਰਾ ਹੋਇਆ। ਹੋਰ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਮੌਸਮ ਪੰਜਾਬ ਦਾ ਅੱਜ ਕੁਝ ਕੁ ਠੀਕ ਰਿਹਾ ਜੀ, ਕਿਉਂਕਿ ਜਿਹੜਾ ਲੰਘੇ ਕੱਲ ਮੀਂਹ ਪਿਆ, ਕੁਝ ਥਾਵਾਂ ਤੇ ਹਨੇਰੀ ਚੱਲੀ ਆ, ਹਵਾ ਚੱਲੀ ਆ, ਝੱਖੜ ਝੁੱਲਾ ਜਿਹਾ ਚੱਲਿਆ, ਉਹਦੇ ਕਰਕੇ ਪੰਜ ਛੇ ਡਿਗਰੀ ਆਇਆ। ਅੱਜ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਬਤਾਲੀ, ਕਈ ਥਾਵਾਂ ਤੇ ਇਕਤਾਲੀ ਡਿਗਰੀ ਟੈਂਪਰੇਚਰ ਰਿਹਾ। ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਵੀ ਸ਼ਾਇਦ ਪੰਜਾਬ ਦੇ ਵਿੱਚ ਮੌਸਮ ਠੀਕ ਠੀਕ ਰਹੇ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਮਿਹਰਬਾਨੀ ਜੀ।
Red F M.